ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਖਿੜਕੀਆਂ ਵਾਲੇ ਤੋਂ ਨੌਜਵਾਨ ਵੀਰ ਹੈ, ਜਿਹੜਾ ਕਿ ਇੱਕ ਨਹੀਂ ਕਈ ਪੰਛੀਆਂ ਦੇ ਉੱਤੇ ਫਾਰਮ ਕਰ ਰਿਹਾ ਹੈਗਾ।
ਮੈਂ ਵੀਰੇ ਅਨਪੜ੍ਹ ਹੋਣ ਦੇ ਬਾਵਜੂਦ ਬਿਲਕੁਲ ਜ਼ੀਰੋ ਲੈਵਲ ਤੋਂ ਉੱਠ ਕੇ ਮੈਂ ਆਪਦਾ ਇੰਨਾ ਵਧੀਆ ਇਹ ਮੁਰਗਿਆਂ ਦੇ ਵਿੱਚੋਂ ਕੈਰੀਅਰ ਸੈੱਟ ਕਰ ਚੁੱਕਿਆ ਕਿ ਮੈਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਬਾਈ। ਕੋਈ ਵੀ ਵੀਰ ਇਹ ਫੀਲਡ ਦੇ ਵਿੱਚ ਉਤਰੂਗਾ, ਕੋਈ ਵੀ ਫੀਲਡ ਆ, ਮਿਹਨਤ ਕਰੋ, ਇੱਥੇ ਹੀ Canada ਬਾਈ, ਬਾਹਰ ਜਾਣ ਦੀ ਕੋਈ ਲੋੜ ਨਹੀਂ ਗੀ। ਜੇਕਰ ਕੋਈ ਵੀਰ ਇਹ ਕੰਮ ਕਰਨਾ ਚਾਹੁੰਦਾ, ਨੰਬਰ 1 ਤਾਂ ਘੱਟ ਪੈਸਿਆਂ ਤੋਂ, ਨੰਬਰ 2 ਕਿਸੇ ਚੰਗੇ ਬੰਦੇ ਤੋਂ ਨੌਲੇਜ ਲੈ ਕੇ ਫਿਰ ਇਹ ਫੀਲਡ ਦੇ ਵਿੱਚ ਉਤਰੋ, ਫਿਰ ਨਹੀਂ ਘਾਟਾ ਪੈਂਦਾ। ਜੇ ਆਪਾਂ ਇਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ, ਆਪਾਂ ਕਹਿ ਦਈਏ 50,000 ਜਾਂ ਲੱਖ ਰੁਪਏ ਇਨਵੈਸਟਮੈਂਟ ਲਾ ਦਈਏ, ਉਹ ਬੰਦਾ ਫੇਲ ਹੋਊਗਾ ਬਾਈ ਜੀ। ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਮੈਂ ਆਪਦੇ ਹੱਥੀਂ ਬਾਈ, ਆਪਾਂ ਮਾਣ ਤਾਂ ਨਹੀਂ ਕਰਦੇ, ਕਾਰੀ ਬੰਦੇ ਬਾਈ ਨਸ਼ੇ ਤੋਂ ਛੁਡਾਏ ਆ। ਜਦੋਂ ਇਹ ਚੀਜ਼ ਦੀ ਚੱਸ ਪੈ ਜਾਂਦੀ ਹੈ, ਬੰਦਾ ਉਹ ਪਾਸੇ ਜਾਂਦਾ ਹੀ ਨਹੀਂਗਾ। ਕਲੀਅਰ ਹੈ, ਇਹਨਾਂ ਨਹੀਂ ਰਹਿੰਦਾ ਜ਼ਿਆਦਾਤਰ। ਜਿਹੜਾ ਬੰਦਾ 5-7 ਲੱਖ ਰੁਪਇਆ ਬਾਹਰ ਲੱਗ ਜਾਂਦਾ, ਉਹ ਇੱਥੇ ਕੰਮ ਕਰੇ ਤਾਂ ਇੱਥੇ ਹੀ ਰਾਜਾ ਬਾਈ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਵੀ ਉਹ ਬਾਹਰ ਜਾਵੇ, ਉਹ ਗਲਤ ਹੈ। ਇੱਥੇ ਪੈਸਾ ਕੁੱਟਣਾ ਬਹੁਤ ਸਾਧਨਾ ਕੁੱਟਣਾ ਬਾਈ, ਪਰ ਮਿਹਨਤ ਕਰਨੀ ਪੈਂਦੀ ਹੈ।
ਸਤਿ ਸ੍ਰੀ ਅਕਾਲ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਅਕਸਰ ਤੁਸੀਂ Sirlekh ਦੇ ਜ਼ਰੀਏ ਹਮੇਸ਼ਾ ਉਹਨਾਂ ਨੌਜਵਾਨਾਂ ਦੀਆਂ ਵੀਡੀਓ ਦੇਖਦੇ ਰਹੋਗੇ ਜਿਨ੍ਹਾਂ ਨੌਜਵਾਨਾਂ ਨੇ ਵਿਦੇਸ਼ ਨੂੰ ਛੱਡ ਕੇ ਪੰਜਾਬ ਦੇ ਵਿੱਚ ਆਪਣਾ ਕਿੱਤੇ ਨੂੰ ਤਰਜੀਹ ਦਿੱਤੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਖਾਲੀ ਹੋ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਹਰ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਵਿਦੇਸ਼ ਵੱਲ ਜਾ ਰਹੇ ਨੇ। ਪਰ ਉਹਦਾ ਦੂਜਾ ਪੱਖ ਦੇਖੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ Canada, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚੋਂ ਆਉਣਾ ਵੀ ਚਾਹੁੰਦੇ ਨੇ ਤੇ ਆ ਵੀ ਰਹੇ ਨੇ। ਹੁਣ ਗੱਲ ਕਰਦੇ ਆਂਗੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਖਿੜਕੀਆਂ ਵਾਲੇ ਤੋਂ ਨੌਜਵਾਨ ਵੀਰ ਹੈ, ਜਿਹੜਾ ਕਿ ਇੱਕ ਨਹੀਂ ਕਈ ਪੰਛੀਆਂ ਦੇ ਉੱਤੇ ਫਾਰਮ ਕਰ ਰਿਹਾ ਹੈਗਾ। ਸੋ ਆਓ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਬਾਈ ਸਵਾਗਤ ਹੈ।
ਸਤਿ ਸ੍ਰੀ ਅਕਾਲ ਵੀਰੇ, ਸਭ ਤੋਂ ਪਹਿਲਾਂ ਤਾਂ ਮੇਰੇ ਕੋਲੇ ਪਹੁੰਚਣ ਤੇ ਸਾਰੇ ਵੀਰਾਂ ਨੂੰ ਵੀਡੀਓ ਦੇਖਣ ਨੂੰ ਸਤਿ ਸ੍ਰੀ ਅਕਾਲ ਜੀ।
ਬਾਈ ਜਿਵੇਂ ਮੈਂ ਗੱਲ ਕੀਤੀ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਉਹ ਬਾਹਰ ਜਾ ਰਹੇ ਨੇ, ਹਨਾ, ਪਰ ਇੱਥੇ ਕੋਈ ਵੀ ਨੌਜਵਾਨ ਕੰਮ ਕਰਕੇ ਖੁਸ਼ ਨਹੀਂਗਾ।
ਹਾਂਜੀ ਹਾਂਜੀ ਹਾਂਜੀ,
ਬੇਸ਼ੱਕ ਉਹਦਾ ਪੱਖ ਆ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਕੋਈ ਵੀ ਕਾਰਨ ਹੋਵੇ, ਪਹਿਲਾਂ ਤਾਂ ਮੈਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗਾ ਤੇ ਤੁਸੀਂ ਇਸ ਕਿੱਤੇ ਦੇ ਉੱਤੇ, ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਕਿੱਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹੋਰ ਵੀ ਬੜੇ ਕੰਮ ਸੀਗੇ, ਮੁਰਗੀ ਫਾਰਮ ਲਾ ਲਓ ਜਾਂ ਬੱਕਰੀ ਫਾਰਮ ਲਾ ਲਓ, ਮੱਛੀ ਪਾਲਣ ਲਾ ਲਓ, ਇਸ ਕਿੱਤੇ ਨੂੰ ਕਿਉਂ ਚੁਣਿਆ?
ਹਾਂਜੀ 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 ਵੀਰੇ, ਬਹੁਤ ਵਧੀਆ ਕੁਐਸਚਨ ਕੀਤਾ ਜਿਹੜਾ ਤੁਸੀਂ ਬਾਹਰ ਦਾ ਕਹਿ ਰਹੇ ਹੋ ਵੀ ਵੀਰ ਜ਼ਿਆਦਾਤਰ ਬਾਹਰ ਜਾ ਰਹੇ ਆ।
ਹੂੰ
ਮੈਂ ਵੀਰੇ ਅਨਪੜ੍ਹ ਹੋਣ ਦੇ ਬਾਵਜੂਦ ਬਿਲਕੁਲ ਜ਼ੀਰੋ ਲੈਵਲ ਤੋਂ ਉੱਠ ਕੇ ਮੈਂ ਆਪਦਾ ਇੰਨਾ ਵਧੀਆ ਇਹ ਮੁਰਗਿਆਂ ਦੇ ਵਿੱਚੋਂ ਕੈਰੀਅਰ ਸੈੱਟ ਕਰ ਚੁੱਕਿਆ ਕਿ ਮੈਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਬਾਈ।
ਹੂੰ ਹੂੰ
ਐ ਮੈਂ ਝੂਠ ਬੋਲੀ ਜਾਂ ਹਨਾ, ਮੈਨੂੰ ਉੱਤੋਂ ਐਨਕਾਂ ਆਵੇ, ਕੋਈ ਫਾਇਦਾ ਨਹੀਂ। ਹਾਂ, ਕੋਈ ਵੀ ਵੀਰ ਇਹ ਫੀਲਡ ਦੇ ਵਿੱਚ ਉਤਰੂਗਾ, ਕੋਈ ਫੀਲਡ ਆ, ਮਿਹਨਤ ਕਰੋ, ਇੱਥੇ ਹੀ Canada ਬਾਈ, ਬਾਹਰ ਜਾਣ ਦੀ ਕੋਈ ਲੋੜ ਨਹੀਂ ਗੀ।
ਹੂੰ ਹੂੰ
ਆਪਣੇ ਉਤਲੇ ਫਾਲਤੂ ਫਾਲਤੂ ਖਰਚੇ ਆਪਾਂ ਨੂੰ ਸਾਰੇ ਨਿਕਲੀ ਜਾਂਦੇ ਇਹ ਚੋਂ ਜੀ ਵਾਧੂ।
ਕਿਹੜੇ ਕਿਹੜੇ ਪੰਛੀਆਂ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋਗੇ? ਉਹ ਪਹਿਲਾਂ ਆਪਾਂ ਇਧਰੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ
ਆਹ ਜਿਹੜਾ ਮੁਰਗਾ ਹੈਗਾ,
ਹਾਂਜੀ
ਇੱਕ ਆਹ ਹੈਗਾ, ਇੱਕ ਆਹ ਛੋਟਾ ਹੈਗਾ, ਇਹਨਾਂ ਦੇ ਆਪਸ ਦੇ ਵਿੱਚ ਕੀ ਫਰਕ ਹੈਗਾ?
ਵੀਰੇ, ਉਹ ਤਾਂ ਆਪਣੇ ਦੇਸੀ ਮੁਰਗੇ ਆ ਗਏ, ਜਿਵੇਂ ਅਸੀਲ ਕਹਿ ਦਿੰਨੇ ਆ।
ਹੂੰ
ਇਹ ਵਾਲੇ ਹੈਗੇ ਆ ਸ਼ਹਿਰੀਮਾ, ਬਿਲਕੁਲ ਛੋਟਾ ਮੁਰਗਾ ਸਭ ਤੋਂ।
ਹੂੰ
ਠੀਕ ਹੈ ਜੀ। ਇਹ ਫੈਨ ਜਿਹੜਾ ਆਪਣੇ ਕੋਲ ਮਾਲ ਵੀਰੇ ਤੁਹਾਨੂੰ ਦਿਸੂਗਾ ਨੰਬਰ 1, ਸਾਰਾ ਫੈਂਸੀ, ਆਪਾਂ ਘਰੇ ਸ਼ੌਂਕ ਤੋਂ ਰੱਖ ਸਕਦੇ ਆ। ਇਹਦੇ 'ਚ ਕਟਾਈ ਵਾਲਾ ਮਾਲ ਕੋਈ ਨਹੀਂ ਆਉਂਦਾ, ਸਭ ਤੋਂ ਵੱਡੀ ਖਾਸੀਅਤ।
ਹੂੰ ਆਂਡੇ ਉਂਡਿਆਂ ਵਾਲਾ।
ਆਂਡੇ ਖਾ ਸਕਦੇ ਹੋ ਤੁਸੀਂ ਇਹਨਾਂ ਦੇ, ਪਰ ਇਹ ਕਟਾਈ ਦੇ ਕੰਮ 'ਚ ਨਹੀਂ ਆਉਂਦੇ ਜੀ।
ਹੂੰ
ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਆਪਾਂ ਨੇ ਸੇਵਾ ਕਰਦੇ, ਨਾਲੇ ਇਨਕਮ ਲੈਂਦੇ, ਨਾਲੇ ਸ਼ੌਂਕ ਪੂਰਾ ਕਰਦੇ, ਤਿੰਨ ਕੰਮ ਲੈ ਸਕਦੇ ਹਾਂ ਜੀ ਇਹਨਾਂ ਤੋਂ ਆਪਾਂ।
ਹੂੰ
ਬਰੀਡ ਆਪਣੇ ਕੋਲ ਇਹ ਸਪਰਾਈਟ ਬੈਂਟਮ ਆ ਜੀ।
ਜਿਹੜੀ ਆਹ ਬਰੀਡ ਹੈ,
ਬਰੀਡ ਆਪਣੇ ਕੋਲੇ ਹਰ ਇੱਕ ਅਵੇਲੇਬਲ ਹੁੰਦੀ ਹੈਗੀ, ਅਲੱਗ-ਅਲੱਗ ਕਬੂਤਰਾਂ 'ਚ, ਮੁਰਗਿਆਂ 'ਚ, ਬਤਖਾਂ 'ਚ ਸਾਰੀ ਬਰੀਡ ਹੁੰਦੀ ਹੈ ਜੀ ਆਪਣੇ ਕੋਲ।
ਹੂੰ ਜਿਹੜਾ ਕੋਈ ਵੀ ਨੌਜਵਾਨ ਆਗਾ, ਜੇਕਰ ਉਹ ਇੱਥੇ ਕੰਮ ਸ਼ੁਰੂ ਕਰ ਲੈਂਦਾ ਤਾਂ ਉਹਨੂੰ ਦਿੱਕਤ ਆਉਂਦੀ ਹੈ ਮਾਰਕੀਟਿੰਗ ਕਰਨ ਦੀ।
ਹਾਂਜੀ ਹਾਂਜੀ,
ਬਹੁਤੇ ਨੌਜਵਾਨ ਆਗੇ ਕੰਮ ਕਰ ਚੁੱਕੇ ਨੇ, ਸ਼ੁਰੂ ਕਰ ਚੁੱਕੇ ਨੇਗੇ, ਹਾਂ, ਫੇਲ ਹੋ ਚੁੱਕੇ ਨੇ।
ਫੇਲ ਵੀ ਹੋ ਚੁੱਕੇ ਆ ਜੀ।
ਉਹਨਾਂ ਦਾ ਕਾਰਨ ਜ਼ਿਆਦਾਤਰ ਇਹੀ ਹੁੰਦਾ ਕਿ ਉਹ ਸੇਲ ਨਹੀਂ ਕਰ ਸਕਦੇ, ਬੱਚੇ ਨਹੀਂ ਸੇਲ ਕਰ ਸਕਦੇ, ਆਂਡੇ ਨਹੀਂ ਸੇਲ ਕਰ ਸਕਦੇ।
ਹਾਂਜੀ, ਇਹ ਵੀ ਬਹੁਤ ਵਧੀਆ ਕੁਐਸਚਨ ਆ ਵੀਰੇ, ਬਹੁਤ ਵੱਡੀ ਨੌਬਤ ਆਉਂਦੀ ਹੈ
ਤੁਸੀਂ ਕਿਵੇਂ ਮਾਰਕੀਟਿੰਗ ਕਰਦੇ ਹੋ ਇਸ ਚੀਜ਼ ਦੀ?
ਵੀਰੇ। ਦੇਖੋ, ਪਹਿਲਾਂ ਤਾਂ ਮੈਨੂੰ ਵੀ ਦਿੱਕਤਾਂ ਬਹੁਤ ਆਈਆਂ, ਹੌਲੀ ਹੌਲੀ ਮੈਂ ਆਪਦਾ ਫੀਲਡ ਬਣਾ ਲਿਆ ਇਹ 'ਚ।
ਹੂੰ
ਠੀਕ ਆ ਜੀ, ਹੁਣ ਮੈਨੂੰ ਕੋਈ ਦਿੱਕਤ ਨਹੀਂ, ਕਿਉਂਕਿ ਹੁਣ ਮੇਰਾ ਆਪਦਾ ਫੀਲਡ, ਮੇਰਾ ਕੰਮ ਬਣ ਗਿਆ, ਮੈਨੂੰ ਤਜਰਬਾ ਆ ਗਿਆ। ਜੇਕਰ ਕੋਈ ਵੀਰ ਇਹ ਕੰਮ ਕਰਨਾ ਚਾਹੁੰਦਾ,
ਹੂੰ
ਨੰਬਰ 1 ਤਾਂ ਘੱਟ ਪੈਸਿਆਂ ਤੋਂ, ਨੰਬਰ 2 ਕਿਸੇ ਚੰਗੇ ਬੰਦੇ ਤੋਂ ਨੌਲੇਜ ਲੈ ਕੇ ਫਿਰ ਇਹ ਫੀਲਡ ਦੇ ਵਿੱਚ ਉਤਰੋ, ਫਿਰ ਨਹੀਂ ਘਾਟਾ ਪੈਂਦਾ।
ਹੂੰ
ਜੇ ਆਪਾਂ ਇਹਦੇ ਬਾਰੇ ਆਪਾਂ ਨੂੰ ਨੌਲੇਜ ਨਹੀਂ, ਆਪਾਂ ਕਹਿ ਦਈਏ 50,000 ਜਾਂ ਲੱਖ ਰੁਪਏ ਇਨਵੈਸਟਮੈਂਟ ਲਾ ਦਈਏ, ਉਹ ਬੰਦਾ ਫੇਲ ਹੋਊਗਾ ਬਾਈ ਜੀ, ਜਦੋਂ ਉਹਨੂੰ ਨੌਲੇਜ ਹੈ ਨਹੀਂਗੀ।
ਹੂੰ ਹੂੰ
ਇਹ ਫੀਲਡ ਦੇ ਉਤਰਨਾ ਤਾਂ ਇਹਦੇ ਬਾਰੇ ਨੌਲੇਜ ਚਾਹੀਦੀ ਹੈ ਜੀ ਆਪਾਂ ਨੂੰ ਤਕਰੀਬਨ।
ਹੂੰ ਅੱਗੇ ਹੋਰ ਦਿਖਾਓ ਜਾਨਵਰ।
ਹਾਂਜੀ, ਕਿਉਂਕਿ ਮੈਂ ਹੁਣ ਇਹ 2010 ਦਾ ਫੀਲਡ ਦੇ ਵਿੱਚ ਆਇਆ ਹੋਇਆ, ਮੈਨੂੰ ਕਾਫੀ ਤਜਰਬਾ ਇਹਦੇ ਬਾਰੇ ਵੀ।
ਹੂੰ ਆਹ ਕੀ ਚੀਜ਼ ਹੈ? ਨਸਲ ਮੁਰਗੀ ਦੇ ਵਿੱਚੋਂ ਆ ਕੇ ਕੀ ਚੀਜ਼ ਹੈ ਇਹ?
ਇਹ ਫੈਂਸੀ ਮੁਰਗੀ ਆ ਬਾਈ, ਅਮਰੀਕਨ ਸਿਲਕੀ ਕਹਿ ਦਿੰਦੇ ਇਹਨੂੰ ਆਪਾਂ। ਹਾਂਜੀ, ਇਹ ਵੀ ਬਹੁਤ ਕਿਊਟ ਬਰੀਡ ਹੈ।
ਅੱਛਾ, ਸੌਫਟ ਹੈ ਕਿ ਜਦੋਂ ਬੱਚਾ ਨਿਕਲਦਾ ਇਹ ਲਗਭਗ ਉਦੋਂ ਕੀ weight ਹੁੰਦਾ ਇਹਦਾ?
ਹਾਂਜੀ। ਹਾਂਜੀ ਵੀਰੇ ਜੀ, ਆਹ ਮੁਰਗੀ ਦੀ ਗੱਲ ਕਰੀ, weight ਤਾਂ ਹੁਣ ਵੀ ਇਹਦਾ 1 kg ਆ, 1 ਕਿਲੋ ਦੀ ਓਨਲੀ।
ਅੱਛਾ।
ਤੇ ਜਦੋਂ ਛੋਟਾ ਬੱਚਾ ਹੁੰਦਾ ਉਹ ਤਾਂ ਜਮਾ ਗ੍ਰਾਮਾਂ ਦਾ ਹੀ ਹੈ।
ਹੂੰ
ਹਾਂਜੀ, ਜਿਵੇਂ ਹੁਣ ਆਹ ਆਪਾਂ ਇੱਕ ਨੰਬਰ ਤੇ ਮੁਰਗੇ ਵੇਖੇ ਆ, ਇਹ ਸ਼ੈਰੀਮਾ ਮੁਰਗੇ ਨੇ, ਇਹਨਾਂ ਦਾ weight ਹੀ ਸਾਰਾ 400 ਗ੍ਰਾਮ ਦਾ ਮੁਰਗਾ ਮੈਂ ਤੋਂ ਕਿ ਕੰਡਾ ਕਰਕੇ ਦੇ ਸਕਦਾ।
ਹੂੰ ਹੁਣ ਵੀ
400 ਗ੍ਰਾਮ ਇਹ ਤੁਹਾਨੂੰ ਦਿਖਾਉਂਦਾ। ਇਹਨਾਂ ਦਾ ਬਰੀਡ ਦੇ ਹਿਸਾਬ ਨਾਲ weight ਆ ਜੀ। ਖੜੇ ਨਹੀਂ ਜਾਂਦੇ ਆ, ਬੜੇ ਤੇਜ਼ ਆ। ਆਹ ਮੁਰਗਾ 400 ਗ੍ਰਾਮ weight ਆ ਜੀ। ਕੁਆਲਿਟੀ ਦੇਖੋ, ਕੁਆਲਿਟੀ ਓਕੇ ਹੈ ਜੀ ਇਹਦੀ।
ਹੂੰ
ਅੱਗੇ ਜਿੱਦਾਂ ਬਾਈ ਪੋਲਿਸ਼ ਕੈਪ ਆ ਗਏ, ਅਮਰੀਕਨ ਬੈਂਟਮ ਆ ਗਏ, ਅਲੱਗ-ਅਲੱਗ ਸਾਰੀਆਂ ਬਰੀਡਾਂ,
ਇਹਨਾਂ ਦੇ ਖਾਸੀਅਤਾਂ ਕੀ ਨੇਗੀਆਂ? ਕਈ ਵਾਰ ਕੀ ਹੁੰਦਾ ਕਿ ਕੋਈ ਵੀਰ ਲੈਣਾ ਚਾਹੁੰਦਾ ਗਾ ਜਾਂ ਘਰੇ ਰੱਖਣਾ ਚਾਹੁੰਦਾ ਗਾ, ਕਈ ਵਾਰ ਵੀ ਉਹ ਭੱਜਣ ਵਾਲੇ ਹੁੰਦੇ ਨੇਗੇ ਜਾਂ ਇੱਕ ਥਾਂ ਤੋਂ ਦੂਜੀ ਥਾਂ ਤੇ।
ਕਾਫੀ ਬਰੀਡਾਂ ਆਉਂਦੀਆਂ ਬਾਈ ਭੱਜਣ ਵਾਲੀਆਂ, ਪਰ ਇਹਨਾਂ 'ਚ ਕੋਈ ਭੱਜਣ ਵਾਲਾ ਹੈ ਨਹੀਂ। ਇਹ ਆਪਾਂ ਸ਼ੌਂਕ ਤੋਂ ਰੱਖ ਸਕਦੇ ਹਾਂ ਘਰੇ।
ਹੂੰ
ਇਹਨਾਂ ਦਾ ਸਾਈਡ business ਵੀ ਕਰ ਸਕਦੇ ਹਾਂ, ਕਿਉਂਕਿ ਮੈਂ ਤਾਂ ਸਾਈਡ business ਕਰ ਰਿਹਾ, ਵਧੀਆ ਇਨਕਮ।
ਹੂੰ
ਜਾਂ ਵੀ ਮੰਨ ਕੇ ਚੱਲੋ ਨੰਬਰ 1, ਜਿੱਦਾਂ ਵੀ ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ।
ਹੂੰ
ਮੈਂ ਆਪਦੇ ਹੱਥੀਂ ਬਾਈ, ਆਪਾਂ ਮਾਣ ਤਾਂ ਨਹੀਂ ਕਰਦੇ, ਕਰ ਹੀ ਬੰਦੇ ਬਾਈ ਨਸ਼ੇ ਤੋਂ ਛੁਡਾਏ ਆ। ਜਦੋਂ ਇਹ ਚੀਜ਼ ਦੀ ਚੱਸ ਪੈ ਜਾਂਦੀ ਹੈ, ਬੰਦਾ ਉਹ ਪਾਸੇ ਜਾਂਦਾ ਹੀ ਨਹੀਂਗਾ। ਕਲੀਅਰ ਹੈ, ਇਹਨਾਂ ਨਹੀਂ ਰਹਿੰਦਾ ਜ਼ਿਆਦਾਤਰ, ਕਿਉਂਕਿ ਸੋ ਤਾਂ ਇੱਕ ਪਾਸੇ ਮਾਈਂਡ ਰਹਿਣਾ, ਸੋ ਦੋ ਪਾਸੇ ਚੇਂਜ ਹੋ ਜਾਣਾ ਜੀ।
ਹੂੰ
ਹੌਲੀ ਹੌਲੀ ਘਟਦਾ ਘਟਦਾ ਬੰਦੇ ਬਹੁਤ ਘਟ ਜਾਂਦੇ ਜੀ ਇੱਥੇ।
ਹੂੰ ਜੀ।
ਹਾਂਜੀ।
ਮੈਂ ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗਾ ਬਾਈ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਹਨਾ, ਘਰਦਿਆਂ ਦਾ ਕੀ ਰਿਐਕਸ਼ਨ ਸੀ ਉਸ ਟਾਈਮ ਤੇ?
ਹਾਂਜੀ ਬਾਈ ਜੀ, ਪਹਿਲਾਂ ਤਾਂ ਜਿਵੇਂ ਆਪਾਂ ਮੰਨ ਲਓ ਪੜ੍ਹੇ ਨਹੀਂ ਗੇ, ਕਲੀਅਰ ਗੱਲ, ਮੈਂ ਤਾਂ 5 ਪੜ੍ਹਿਆ ਹੈਗਾ।
ਕਿੰਨਾ ਪੜ੍ਹੇ ਹੋ? ਅੱਛਾ।
ਮੈਂ ਤਾਂ ਜਿਹੜੇ ਵੀਰ ਮੈਨੂੰ ਫੋਨ ਕਰਦੇ ਮੈਸੇਜ, ਉਹਨਾਂ ਨੂੰ ਵੀ ਕਹਿ ਦੇਣਾ ਬਾਈ ਮੈਨੂੰ ਰਿਕਾਰਡਿੰਗ ਪਾ ਦਿਓ WhatsApp ਤੇ, ਜੋ ਕਲੀਅਰ ਗੱਲ ਹੈ।
ਹੂੰ
ਠੀਕ ਹੈ ਜੀ। ਨੰਬਰ 2, ਘਰ ਦੇ ਪਹਿਲਾਂ ਕਹਿੰਦੇ ਤੂੰ ਕਿਹੜੇ ਕੁੱਕੜਾਂ ਕਬੂਤਰਾਂ 'ਚ ਵੜਿਆ ਫਿਰਦਾ, ਤੇ ਨਫ਼ਰਤ ਮੰਨਦੇ ਬਾਈ।
ਹੂੰ
ਇੱਕ ਦੋ ਜੋੜੇ ਰੱਖੇ, ਉਹਨਾਂ ਤੋਂ ਇਨਕਮ ਆਈ, ਹੌਲੀ ਹੌਲੀ ਬੱਚੇ ਵੇਚ ਕੇ ਇੱਕ ਦੋ ਜੋੜੇ ਤੋਂ ਸਾਰੇ ਬਣ ਗਏ ਜੀ ਆਪਣੇ ਕੋਲ।
ਹੂੰ ਕੋਈ ਆਂਢੀ ਗੁਆਂਢੀ?
ਵੀ ਆਪਾਂ ਇਹਨਾਂ ਕੋਈ ਆਉਣੀ ਵੀ ਆਪਾਂ 20,000 ਲਾਇਆ, 50,000 ਲਾਇਆ, ਨਹੀਂ ਲਾਇਆ ਬਾਈ, ਇਹ 3500 5000 ਨਾਲ ਹੀ ਕੰਮ ਸਟਾਰਟ ਕੀਤਾ ਸੀ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਇਸ ਕੰਮ ਨੂੰ?
ਹਾਂਜੀ, 2010 ਦਾ ਮੈਂ ਰੱਖਦਾ, 14 ਤੋਂ ਮੇਰਾ ਯਾਨੀ ਕਿ ਇਹਨਾਂ 'ਚ ਪੂਰੀ ਇੰਟਰਸਟ ਹੋ ਕੇ, ਤੇ ਉਸ ਤੋਂ ਬਾਅਦ ਹੁਣ ਆਹ ਦਿਨ ਆ ਗਿਆ ਜੀ।
ਹੂੰ
2014 ਤੋਂ ਮੈਨੂੰ ਨੌਲੇਜ ਆਉਣ ਲੱਗ ਗਈ ਸੀ।
ਹੂੰ ਹੋਰ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਆਪਣੇ ਜਾਂ ਆਂਢੀ ਗੁਆਂਢੀ ਹੁੰਦੇ ਨੇ, ਉਹ ਕਹਿੰਦੇ ਨੇ ਵੀ ਤੂੰ ਇਸ ਕੰਮ ਨਾਲੋਂ, ਕਿਉਂਕਿ ਕੰਮ ਕੋਈ ਵੀ ਕਰ ਲਓ, ਅਗਲਾ ਕੋਈ ਨਾ ਕੋਈ ਨਗੋਚ ਕੱਢ ਦਿੰਦਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਨੀ ਕਿਹਾ ਵੀ ਠੀਕ ਆ ਭਾਈ ਕਿਤੇ ਵੀ ਹੋਰ ਵਰਕ ਬੇਸ ਤੇ ਚੱਲ ਜਾ ਕਿਸੇ ਕੰਟਰੀ ਦੇ ਵਿੱਚ?
ਬਾਈ, ਕੰਟਰੀ ਦਾ ਆਪਣਾ ਇੰਟਰਸਟ ਹੀ ਨਹੀਂ ਜਾਣਦਾ ਪਹਿਲੇ ਦਿਨ ਹੀ।
ਹੂੰ
ਮੈਨੂੰ ਮੇਰੇ ਘਰਦਿਆਂ ਨੇ ਵੀ ਬਹੁਤ ਆਖਿਆ ਤੂੰ ਕਿਹੜੇ ਕੰਮਾਂ 'ਚ ਵੜਿਆ ਫਿਰਦਾ, ਇਹਨਾਂ ਤੇ ਮਨ ਕੋਲ ਇਹ ਰੱਖੀ ਫਿਰਦਾ।
ਹੂੰ
ਰਿਸ਼ਤੇਦਾਰ ਤਾਂ ਕਹਿੰਦੇ ਹੀ ਕਹਿੰਦੇ ਆ, ਇਹਨਾਂ ਨੇ ਆਉਣ ਲੱਗਦੇ ਵੀ ਜਿਵੇਂ ਆਪਣੇ ਪਹਿਲਾਂ ਕੁੱਕੜ ਕਬੂਤਰ ਰੱਖੇ ਆ, ਯਾਰ ਇਹ ਫਾਲਤੂ ਦੀਆਂ ਗੱਲਾਂ, ਖਰਚੇ ਦਾ ਘਰ ਆ।
ਹੂੰ
ਪਰ ਬਾਈ ਜਦੋਂ ਇਹਨਾਂ 'ਚ ਇਨਕਮ ਆਉਣ ਲੱਗੀ, ਹੁਣ ਮੇਰੀ ਵਾਈਫ ਹੀ ਸਾਂਭਦੀ ਆ ਜੀ, ਮਾਂ ਪਿਓ ਨੇ ਤਾਂ ਸਾਂਭਣਾ ਹੀ ਹੈ।
ਹੂੰ
ਕਿਉਂਕਿ ਦਾਣਾ ਪਾਣੀ ਦੇਖ ਰੇਖ ਇਹਨਾਂ ਦੀ ਮੈਂ ਕਰਨੀ ਆ, ਜਿਹੜਾ ਪਾਣੀ ਪਾਉਣਾ ਬਾਪੂ ਨੇ ਪਾਉਣਾ ਸੁਬਾਹ ਸ਼ਾਮ ਦੋ ਟਾਈਮ।
ਅੱਛਾ।
ਜਿਹੜੇ ਹੁਣ ਇਹਨਾਂ ਦੇ ਚਿਕਸ ਆ ਗਏ ਛੋਟੇ, ਇਨਕੂਬੇਟਰ ਅੰਦਰ ਚੱਲੀ ਜਾਂਦੇ, ਉਹ ਮੈਡਮ ਦੀ ਡਿਊਟੀ ਆ, ਉਹ ਸਾਰੇ ਹੋਣੇ ਸਾਹਮਣੇ ਆ ਜੀ।
ਹੂੰ
ਕਿਉਂਕਿ ਜਿਹੜਾ ਸਾਡਾ ਪਰਿਵਾਰ ਆ ਬਾਈ ਸਾਰਾ, ਅਸੀਂ ਸਾਰਾ ਪਰਿਵਾਰ ਇਹਨਾਂ ਨਾਲ ਲਗਾਵ ਰੱਖਦੇ ਆ।
ਹੂੰ
ਲਗਾਵ ਰੱਖ ਕੇ ਸਾਨੂੰ ਵਧੀਆ ਇਨਕਮ ਆ ਰਹੀ ਹੈ, ਕਿਉਂਕਿ ਮੈਂ ਛੋਟਾ ਜ਼ਿਮੀਂਦਾਰ ਆ, ਮੈਂ ਝੂਠ ਬੋਲੀ ਆ, ਮੇਰੇ ਕੋਲ 3.5 4 ਕਿੱਲੇ ਏਕੜ ਪੈਲੀ ਆ ਬਾਈ, ਇਹ ਚੋਂ ਕੁਛ ਨਹੀਂ ਬਣਦਾ ਗਾ।
ਹੂੰ
ਮੈਂ ਤਾਂ ਸਾਰੇ ਵੀਰੋਂ ਇਹ ਆ ਨਾ ਵੀ ਜਿਹੜੇ ਨਾਰਮਲ ਮੀਡੀਅਮ ਹਨਾ, ਸੁਬਾਹ ਸ਼ਾਮ 1 ਘੰਟਾ ਟਾਈਮ ਕੱਢ ਕੇ ਇਹਨਾਂ ਨੂੰ ਦਓ ਨਾ, ਤੁਹਾਨੂੰ ਵਧੀਆ ਇਨਕਮ ਦੇਣਗੇ ਇੱਕ ਇੱਕ ਘੰਟਾ।
ਹੂੰ
ਕਿਉਂਕਿ ਅੱਜ ਤੱਕ ਮੈਨੂੰ ਕੋਈ ਵੀ ਕਹਦੇ ਮੈਂ ਬਾਹਰ 'ਚ ਬੈਠਾ ਵਾਂ, ਮੈਂ ਨਹੀਂ ਬਾਹਰ 'ਚ ਬਹਿੰਦਾ ਹੈਗਾ।
ਹੂੰ।
ਇੱਕ ਤਾਂ ਆਪਾਂ ਨੂੰ ਹੁੰਦਾ ਵੀ ਸੁਬਾਹ ਉੱਠ ਕੇ ਬਾਹਰ 'ਚ ਬੈਠ ਕੇ ਘੰਟਾ ਗੱਲਾਂ ਬਾਤਾਂ ਹੋਣੀਆਂ, ਉਹ ਤਾਂ ਮਾਈਂਡ 'ਚ ਹੀ ਨਹੀਂ ਬਾਈ, ਇਹਨਾਂ 'ਚ ਰੁਚੀ ਹੈ
ਕੁੱਲ ਮਿਲਾ ਕੇ ਇੱਕ ਡਿਪਰੈਸ਼ਨ ਤੋਂ, ਜਾਂ ਕਈ ਵਾਰ ਕੀ ਹੁੰਦਾ ਕਿ ਬੰਦਾ ਡਿਪਰੈਸ਼ਨ ਦੀ ਗੱਲ ਕਰ ਰਿਹਾ ਜਿਵੇਂ, ਡਿਪਰੈਸ਼ਨ 'ਚ ਚੱਲ ਜਾਂਦਾ, ਟੈਨਸ਼ਨਾਂ ਹੁੰਦੀਆਂ ਨੇਗੀਆਂ, 2 ਘੰਟੇ ਹੱਥ 'ਚ 2 ਘੰਟੇ ਤੜਕੇ ਇੱਥੇ ਲੱਗਦਾ ਗਾ ਵੀ ਇਸ ਚੀਜ਼ ਨਾਲ ਡਿਪਰੈਸ਼ਨ ਜਾਂ ਕੋਈ ਵੀ ਟੈਨਸ਼ਨ ਦੂਰ ਹੋ ਸਕਦੀ ਆ।
ਵੀਰੇ। ਉਹ ਗੱਲਾਂ ਤਾਂ ਬਿਲਕੁਲ ਮਾਈਂਡ ਫਰੀ ਆ, ਕੋਈ ਚੱਕਰ ਹੀ ਨਹੀਂ ਯਾਰ।
ਹਾਂ।
ਮੈਂ ਡਿਪਰੈਸ਼ਨ ਕਈ ਵਾਰ ਇਹ ਆ ਜਾਂਦੀ ਆ, ਆਪਣਾ ਰੱਖਿਆ ਜਾਨਵਰ ਆਪਾਂ ਉਹਦੀ ਕੇਅਰ ਕਰਨ ਦੇ ਬਾਵਜੂਦ ਵੀ ਉਹ ਡੈੱਡ ਹੋ ਜੇ, ਉਦੋਂ ਦਿਲ ਦੁਖੀ ਹੁੰਦਾ ਯਾਰ ਇਹ ਮਰ ਗਿਆ, ਗਲਤ ਹੋ ਗਿਆ।
ਹੂੰ
ਉੱਥੇ ਆ ਕੇ ਹੁੰਦਾ ਉਹ ਨਹੀਂ ਜੀ ਕੋਈ ਨਾ ਪੈਸੇ ਵਾਲੀ, ਨਾ ਕੋਈ ਮੰਨ ਕੇ ਚੱਲੋ ਇਹਨੇ ਦੇਖ ਰੇਖ ਦੀ ਕੋਈ ਟੈਨਸ਼ਨ ਹੀ ਨਹੀਂ ਗੀ।
ਹੂੰ।
ਵਧੀਆ ਆਪਦੇ ਨੇ ਸੁਬਾਹ ਸ਼ਾਮ ਲੱਗੇ ਰਹਿੰਦੇ ਹੈਗੇ। ਹਾਂਜੀ
ਇਹਦੀ ਜਿਵੇਂ ਮਾਰਕੀਟਿੰਗ ਦੀ ਗੱਲ ਮੈਂ ਪਹਿਲਾਂ ਕੀਤੀ ਸੀਗੀ, ਕੋਈ ਵੀਰ ਖਰੀਦਣਾ ਚਾਹੁੰਦਾ ਹੋਵੇ ਹਨਾ, ਉਹ ਤੁਹਾਡੇ ਤੱਕ ਕਿਵੇਂ ਪਹੁੰਚ ਸਕਦਾ ਗਾ?
ਹਾਂਜੀ ਹਾਂਜੀ ਹਾਂਜੀ। ਵੀ ਜੇ ਕਿਸੇ ਨੇ ਆਪਣੇ ਤੋਂ ਪਰਚੇਜ ਕਰਨੀ ਹੈ ਬਾਈ ਜੀ, ਜੇ ਕਿਸੇ ਵੀਰ ਨੇ ਖਰੀਦਣੀ ਹੈ ਤਾਂ ਘਰੇ ਆ ਕੇ ਵੀ ਲਿਜਾ ਸਕਦਾ, ਕੋਈ ਚੱਕਰ ਨਹੀਂ।
ਹੂੰ
ਕਈ ਵਾਰ ਵੀਰ ਆਨਲਾਈਨ ਆਪਣੇ ਤੋਂ ਜ਼ਿਆਦਾ ਮਾਲ ਮੰਗਾਉਂਦੇ ਆ, ਠੱਗੀਆਂ ਬਹੁਤ ਵੱਜਦੀਆਂ ਜੀ ਅੱਜ ਕੱਲ੍ਹ, ਕਿਉਂਕਿ ਸਾਡੇ ਨਾਲ ਹੀ ਵੱਜੀਆਂ, ਲੋਕਾਂ ਨਾਲ ਹੀ ਵੱਜਦੀਆਂ। ਜਿਹੜੇ ਵੀਰਾਂ ਨਾਲ ਠੱਗੀਆਂ ਵੱਜਦੀਆਂ ਉਹ ਥੋੜ੍ਹਾ ਜਿਹਾ ਡਰਦੇ ਆ ਜੀ ਆਨਲਾਈਨ ਮਾਲ ਮੰਗਾਉਣ ਤੋਂ।
ਹੂੰ। ਠੱਗੀਆਂ ਕਿਵੇਂ?
ਠੱਗੀਆਂ ਬਈ ਲੋਕ ਪੈਸੇ ਮੁੱਕਰ ਜਾਂਦੇ ਅੱਗੋਂ ਆ ਕੇ,
ਅੱਛਾ।
ਬਾਅਦ 'ਚ ਮਾਲ ਨਹੀਂ ਭੇਜਦੇ। ਤੇ ਪਰ ਆਪਣੇ ਕੋਲੋਂ ਕੋਈ ਕੰਮ ਨਹੀਂ, ਆਪਾਂ ਜਿਹੜੇ ਵੀਰ ਨਾਲ ਡੀਲ ਹੁੰਦੀ ਆ ਕਲੀਅਰ ਹੁੰਦੀ ਆ ਜੀ, ਕੋਈ ਚੱਕਰ ਨਹੀਂ। ਜਿਹੜਾ ਮਾਲ ਉਠਾਵਾਂਗੇ ਉਹੀ ਜਾਊਗਾ, ਦੂਜਾ ਨਹੀਂ।
ਹੂੰ। ਜਿਹੜੀ ਇਹ ਨਸਲਾਂ ਨੇਗੀਆਂ, ਕਿਉਂਕਿ ਇੱਕ ਤਰ੍ਹਾਂ ਦੀ ਤਾਂ ਹੈ ਨਹੀਂ, ਭਾਵੇਂ ਉਹ ਮੁਰਗੀਆਂ ਦੀ ਹੋਵੇ, ਭਾਵੇਂ ਉਹ ਕੋਈ ਹੋਰ ਹੋਵੇ ਕਿਸੇ ਤਰ੍ਹਾਂ ਦੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆਹ ਦੇਖੋ ਚਿੜੀਆਂ ਨੇਗੀਆਂ, ਚਿੜੀਆਂ ਵੀ ਅਲੱਗ-ਅਲੱਗ ਨਸਲ ਦੀਆਂ ਨੇ। ਇਹ ਤੁਸੀਂ ਲੈ ਕੇ ਕਿੱਥੋਂ ਆਏ ਹੋ?
ਹਾਂਜੀ। ਬਾਈ ਜੀ ਝੂਠ ਬੋਲੀ ਜਾਂ ਵੀਡੀਓ ਜੋ ਆਪਾਂ ਕਿਤੋਂ ਨਹੀਂ ਲੈ ਕੇ ਆਂਦੀ ਹੈ, ਜਿਹਦੇ ਫੀਲਡ ਦੇ ਵਿੱਚ ਉਤਰੇ ਆਪਾਂ ਨੂੰ ਨੌਲੇਜ ਮਿਲ ਗਈ, ਆਪਾਂ ਇੱਧਰ ਹੀ ਇਕੱਠੀਆਂ ਕਰ ਲਈਆਂ।
ਹੂੰ
ਕਿਉਂਕਿ ਜੇ ਘੋੜਾ ਲੈਣਾ, ਘੋੜੇ ਲੈਣ ਦੇ ਵਿੱਚ ਵੜਦੇ ਉਹਦੀ ਨੌਲੇਜ ਆਊ, ਮੱਝਾਂ ਵਾਲੇ ਲੈਣ ਚ ਵੜਦੇ ਉਹਦੀ, ਆਪਾਂ ਨੂੰ ਇਹਨਾਂ ਦੀ ਨੌਲੇਜ ਆ ਗਈ ਹੈ ਬਸ, ਜੋ ਕਲੀਅਰ ਹੈ।
ਹੂੰ। ਇਹ ਕਿੰਨੀ ਤਰ੍ਹਾਂ ਦੀਆਂ ਨੇਗੀਆਂ, ਇਹ ਕਿਹੜੀ ਕਿਹੜੀ ਨਸਲ ਆ?
ਇਹਦੇ ਵਿੱਚ ਬਾਈ ਜੀ ਇੱਕ ਤਰ੍ਹਾਂ ਦੀ ਹੈ ਜਿਹਨਾਂ ਨੂੰ ਆਪਾਂ ਬਜਰੀਗਰ ਚਿੜੀਆਂ ਬੋਲ ਦਿੰਦੇ ਆ। ਇਹ ਇੱਕ ਛੋਟਾ ਤੋਤਾ ਹੀ ਹੁੰਦਾ ਹੈਗਾ, ਪਰ ਆਪਣੇ ਇਹਨਾਂ ਨੂੰ ਚਿੜੀਆਂ ਕਹਿ ਦਿੰਦੇ ਆ ਜੀ।
ਹੂੰ ਹੂੰ
ਇਹ ਆਪਾਂ ਰੱਖ ਸਕਦੇ ਆ ਜ਼ਿਆਦਾਤਰ।
ਹੂੰ।
ਹਾਂਜੀ, ਇਹ ਵੀ ਆਪਾਂ ਮੰਨ ਕੇ ਸ਼ੌਂਕ ਤੋਂ ਦੋ ਕੁ ਜੋੜੇ ਲਏ ਸੀਗੇ ਤੇ ਇੱਥੇ ਛੱਡਤੇ ਤੇ ਬੱਚੇ ਕੱਢ ਲਾ ਪਏ, 50-60 ਲੱਖ ਹੋਏ ਫਿਰਦੇ ਆ ਬਈ ਇੱਥੇ।
ਹੁਣ ਇਹਨਾਂ ਦੇ ਆਂਡੇ ਵੀ ਵਿਕ ਜਾਂਦੇ ਨੇ ਜਾਂ ਜੋੜੇ ਵਿਕਦੇ ਆ?
ਨਹੀਂ, ਇਹਨਾਂ ਦੇ ਜਾਂ ਤਾਂ ਵੱਡੇ ਜੋੜੇ ਵਿਕਦੇ ਆ ਜਾਂ ਬੱਚੇ ਜੀ, ਆਂਡੇ ਨਹੀਂ ਵਿਕਦੇ ਇਹਨਾਂ ਦੇ।
ਕਿੰਨੇ ਦਾ ਹੋਊ ਜੋੜਾ?
ਆਮ ਜੋੜਾ ਜੀ ਜੇ ਲੋਕਲ ਮਾਲ ਲਈ ਇਹਦਾ ਤਾਂ 400-450 ਰੁਪਏ ਪ੍ਰਾਈਸ ਬਣ ਜਾਂਦਾ। ਜੇ ਹੋਲਸੇਲ ਵਾਲਾ ਇਕੱਠਾ ਲਈਏ ਉਹ ਜਾਂਦਾ ਜੀ 300-350 ਰੁਪਏ, 300 ਰੁਪਏ ਪੇਅਰ। ਜਿਵੇਂ ਆਹ ਲਾਭੜ ਆ ਗਿਆ, ਇਹ ਥੋੜਾ ਜਿਹਾ ਮਹਿੰਗਾ ਆ ਜਾਂਦਾ ਜੀ।
ਇਹ ਕਿਵੇਂ?
ਇਹ ਬਜਰੀਗਰ ਨੂੰ ਲਾਭੜ ਮਹਿੰਗਾ ਗਾ। ਇਹਦੇ ਯਾਨੀ ਕਿ 1200, 1500, 2000, 2500 ਇਦਾਂ ਦਾ ਬਰੀਡ ਦੇ ਹਿਸਾਬ ਨਾਲ, ਕੁਆਲਿਟੀ ਦੇ ਹਿਸਾਬ ਨਾਲ ਰੇਟ ਆ ਜੀ।
ਤੇ ਜਿਹੜਾ ਆ ਇਹ ਅਲੱਗ ਆ ਕਿਵੇਂ?
ਇਹ ਅਲੱਗ ਹੈ, ਅਸੀਲ ਮੁਰਗੇ ਲੜਦੇ ਆ ਬਾਈ ਆਪਸ ਵਿੱਚ, ਤਾਂ ਕਰਕੇ ਅਲੱਗ-ਅਲੱਗ ਤਾੜ ਰੱਖੇ ਆ।
ਅੱਛਾ, ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਹਰ ਇੱਕ ਮੁਰਗੀ ਲਾ ਲਓ, ਚਿੜੀ ਲਾ ਲਓ, ਹਰ ਦੇ ਵਿੱਚ ਅਲੱਗ-ਅਲੱਗ ਕੁਆਲਿਟੀ ਆ।
ਹਾਂਜੀ।
ਇਹਨਾਂ ਦੇ ਵਿੱਚ ਕੀ ਖਾਸੀਅਤ ਆ? ਇਹ ਅਲੱਗ ਨੇ, ਉਹ ਅਲੱਗ ਨੇ।
ਵੀਰੇ ਇਹ ਬ੍ਰਹਮਾ ਆ ਗਏ ਬਰੀਡ ਦਾ ਨਾਮ, ਉਹ ਪੋਲਿਸ਼ ਕੈਪ ਆ ਗਏ। ਇਹ ਹੋਰ ਜਗ੍ਹਾ ਦੀ ਬਰੀਡ ਆ, ਉਹ ਹੋਰ ਜਗ੍ਹਾ ਦੀ ਬਰੀਡ ਆ ਜੀ।
ਕਿੱਥੋਂ ਕਿੱਥੋਂ ਦੀ ਹੈ?
ਯਾਰ ਇਹ ਤਾਂ ਸਾਊਦੀ ਦੀ ਹੈਗੀ, ਆਹ ਹੋਰ ਜਗ੍ਹਾ ਦੀ, ਇਹ ਤਾਂ ਨਹੀਂ ਆਪਾਂ ਨੂੰ ਕਨਫਰਮ ਐਵੇਂ ਝੂਠ ਬੋਲੀ ਜਾਈਏ ਹਨਾ, ਉਹ ਕੋਈ ਫਾਇਦਾ ਨਹੀਂ ਆ।
ਜਦੋਂ ਕੋਈ ਵੀ ਵੀਰ ਆਗਾ ਤੁਹਾਡੇ ਤੋਂ ਕੋਈ ਪਰਚੇਸ ਕਰਦਾਗਾ ਹਨਾ, ਤਾਂ ਉਹ ਪਤਾ ਲੱਗ ਜਾਂਦਾ ਕਿ ਕਨਫਿਊਜ਼ ਤਾਂ ਨਹੀਂ ਹੁੰਦਾ ਵੀ ਮੈਨੂੰ ਆਹ ਕੁਆਲਿਟੀ ਚਾਹੀਦੀ ਆ ਜਾਂ ਮੈਨੂੰ ਆਹ ਇਸ ਤਰ੍ਹਾਂ ਦਾ ਜਾਨਵਰ ਚਾਹੀਦਾ?
ਹਾਂਜੀ, ਦੇਖੋ ਬਾਈ ਜੀ, ਜਿਹਨੂੰ ਨੌਲੇਜ ਆ ਉਹ ਤਾਂ ਪਟਕ ਦੇ ਨੇ ਆਖ ਦੋ, ਆਖੂ ਯਾਰ ਆਹ ਤੇਰਾ ਮੈਕਸ ਹੈਗਾ।
ਹਾਂ।
ਜਿਹਨੂੰ ਨੌਲੇਜ ਨਹੀਂ ਉਹਨੂੰ ਵਿਚਾਰੇ ਨੂੰ ਪਤਾ ਨਹੀਂ, ਉਹਨੂੰ ਦੱਸ ਦੋ, ਉਹਨੂੰ ਦੱਸੋ, ਉਹਨੂੰ ਜ਼ਿਆਦਾ ਨੌਲੇਜ ਆ ਜੂ ਉਦੋਂ।
ਹੋਰ ਕਿਹੜੀਆਂ ਕਿਹੜੀਆਂ ਬਰੀਡਾਂ ਰੱਖੀਆਂ ਤੁਸੀਂ?
ਹੋਰ ਵੀਰੇ ਕਬੂਤਰਾਂ 'ਚ ਕਾਫੀ ਹੁੰਦੀਆਂ ਨੇ ਆਪਣੇ ਕੋਲੇ। ਆ ਜੀ ਉੱਪਰ ਕੈਮਰਾ ਤਾਂ ਲੈ ਲਓ।
ਇਹਨਾਂ ਦੀ ਕੀ ਖਾਸੀਅਤ ਆ?
ਬਸ ਇਹ ਵੀ ਬਾਈ ਸ਼ੌਂਕ ਤੋਂ ਰੱਖਣ ਵਾਲੇ ਆ, ਬਾਜੀ ਵਾਲੇ ਨਹੀਂ, ਉੱਡਦੇ ਨਹੀਂ ਜ਼ਿਆਦਾਤਰ, ਬਾਜੀ ਬੂਜੀ ਨਹੀਂ, ਜਿੱਦਾਂ ਆਪਾਂ ਬਾਜੀਆਂ ਛੱਡਦੇ ਉਹ ਕੰਮ ਨਹੀਂਗਾ। ਇਹ ਆਪਾਂ ਘਰੇ ਸ਼ੌਂਕ ਤੋਂ ਰੱਖ ਸਕਦੇ ਹਾਂ ਬਸ। ਇਹ ਵੀ ਸੇਲ ਪਰਚੇਜ ਦੇ ਕੰਮ ਚ ਆਉਂਦੇ ਆ ਜੀ।
ਕਾਫੀ ਵੱਡੀ ਗਿਣਤੀ ਦੇ ਵਿੱਚ ਜਾਨਵਰ ਨੇਗੇ। ਮੇਨ ਗੱਲ ਆ ਜਾਂਦੀ ਹੈ ਕਿ ਸਾਂਭ ਸੰਭਾਲ ਦੀ।
ਹਾਂਜੀ।
ਸਾਂਭ ਸੰਭਾਲ ਤੋਂ ਬਾਅਦ ਗੱਲ ਆਉਂਦੀ ਹੈਗੀ ਇਹਨਾਂ ਦੀ ਮੈਡੀਕਲ ਦੀ।
ਹਾਂਜੀ।
ਮੈਡੀਕਲ ਦਾ ਕਿਵੇਂ ਦੇਖਦੇ ਹੋ ਫਿਰ?
ਬਾਈ ਮੈਡੀਕਲ ਇਹਨਾਂ ਦੇ ਦੋ ਤਿੰਨ ਬਿਮਾਰੀਆਂ ਆਉਂਦੀਆਂ, ਜਿਵੇਂ ਇਹਨਾਂ ਨੂੰ ਨੱਕ ਚੋਂ ਰੇਸ਼ਾ, ਉਹਨੂੰ CRD ਕਹਿ ਦਿੰਦੇ ਆਪਾਂ, ਜਾਂ ਜਿਹੜੀ ਆਪਾਂ ਵੇਸਟਿੰਗ ਵਾਈਟ ਕਰਨ ਲੱਗ ਪੈਂਦੇ ਆ, ਗ੍ਰੀਨ, ਉਹ ਇਹਨਾਂ ਨੂੰ ਬੰਦਿਆਂ ਵਾਲੀ ਮੈਡੀਸਨ ਹੀ ਲੱਗਦੀ ਹੈ ਜੀ ਸਾਰੀ। ਉਹ ਜਿਵੇਂ ਹੁਣ ਆਹ ਤੁਸੀਂ ਵਧੀਆ ਕੁਐਸਚਨ ਕੀਤਾ, ਬਹੁਤ ਵੀਰਾਂ ਦੇ ਮੁਰਗੇ ਮਰਦੇ ਆ ਗਰਮੀ ਚ। ਵੀਰੇ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ ਮੈਨੂੰ ਇਹ ਬਿਮਾਰੀ ਵਾਲਾ। ਆਹ ਹੁਣ ਜੇ ਮੁਰਗੀਆਂ ਆਪਾਂ ਆਖੀਏ, ਅਗਲਾ ਆਖੂ ਯਾਰ ਬਿਮਾਰੀ ਹੈ ਇਹਨਾਂ ਨੂੰ, ਠੀਕ ਆ ਜੀ, ਐਂ ਲੱਗਦੀਆਂ ਜੀ ਇਹ ਬਿਮਾਰੀ ਆ, ਪਰ ਬਿਮਾਰੀ ਨਹੀਂ, ਮੈਨੂੰ ਪਤਾ ਇਹਨਾਂ ਨੂੰ ਚਿਚੜੀ ਲੱਗੀ ਪਈ ਆ। ਕੁਕੜੀ ਨੂੰ ਜਮਾਂ ਪਈ ਆ ਨਾ, ਹੱਥ ਮੇਰੇ ਸੈੱਟ ਹੋ ਜਾਣਾ, ਤੇ ਮੈਂ ਦਵਾਈ ਲਾਤੀ ਆ।
ਹਾਂਜੀ।
ਆਹ ਦੇਖੋ ਪਰਾਂ ਦੇ ਵਿੱਚ ਚਿਚੜੀ ਕਿੰਨੀ ਕਿੰਨੀ।
ਇਹਦਾ ਹੱਲ ਕੀ ਹੈ ਫਿਰ ਬਈ?
ਇਹਦਾ ਹੱਲ ਬਾਈ ਜੀ, ਇੱਕ ਤਾਂ ਟਿਕ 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 ਪਾਊਡਰ ਆਉਂਦਾ ਜਾਂ ਇੱਕ ਦੋ ਮੈਡੀਸਨਾਂ ਹੋਰ ਹੈ, ਉਹਦੇ ਨਾਲ ਸੈੱਟ ਹੋ ਜਾਂਦੀ ਹੈ। ਕਿਉਂਕਿ ਅੱਜ ਮੈਂ ਜਦੋਂ ਸੁਬਾਹ ਇਹਨਾਂ ਨੂੰ ਦਾਣੇ ਪਾਉਣ ਲੱਗਿਆ, ਮੈਨੂੰ ਉਹ ਲੱਗਿਆ ਯਾਰ ਜਾਨਵਰ ਬਿਮਾਰ ਆ ਵੀ, ਹੁਣ ਪਤਾ ਲੱਗ ਹੀ ਜਾਂਦਾ। ਪਰ ਮੈਂ ਇਹਨਾਂ ਨੂੰ ਚੱਕ ਕੇ ਵੇਖਿਆ ਨਾ ਚਿਚੜੀ, ਜ਼ਿਆਦਾਤਰ ਵੀਰਾਂ ਦੇ ਗਰਮੀ ਮੁਰਗੇ ਚਿਚੜੀ ਨਾਲ ਮਰਦੇ ਆ ਜੀ। ਇਹ ਚੱਕਰ ਆ, ਇਹ ਨੌਬਤ ਵੀ ਆ ਜਾਂਦੀ ਹੈ।
ਹੋ ਜਾਂਦਾ ਜਾਂ ਬੈਕੇ ਲਈ ਵਹਿਮ ਹੋ ਜਾਂਦਾ ਵੀ ਗਰਮੀ ਨਾ ਮਰ ਗਏ।
ਹਾਂ, ਹੁਣ ਦੇਖੋ ਜਿਹੜਾ ਨਾਰਮਲ ਇਨਸਾਨ ਉਹਨੂੰ ਤਾਂ ਦੇਖਣੇ ਆ ਵੀ ਯਾਰ ਮੁਰਗਾ ਆਪਣਾ ਬਿਮਾਰ ਆ, ਬਿਮਾਰ ਲੱਗਦੀ ਆ, ਹੁਣ ਇਹਦੇ ਮੂੰਹ 'ਚ ਦਵਾਈਆਂ ਪਾਈ ਜਾਣੀਆਂ, ਉਹ ਦਵਾਈ ਅਸਰ ਤਾਂ ਕਰੂ ਜੇ ਚਿਚੜੀ ਮਰੂਗੀ ਤਾਂ, ਚਿਚੜੀ ਨੇ ਖੂਨ ਚੂਸ ਜਾਣਾ। ਇਹ ਵੀ ਕੇਸ ਬਹੁਤ ਆਈ ਜਾਂਦੇ ਆ ਜੀ ਹੁਣ।
ਆਹ ਜਾਨਵਰ ਕੀ ਹੈ?
ਇਹ turkey ਮੁਰਗਾ ਬਾਈ।
ਇਹ ਮਤਲਬ ਵੀ ਦੇਖਣ ਨੂੰ ਤਾਂ ਐਂ ਲੱਗਦਾ ਵੀ ਹੁਣ ਵੀ ਦੰਦੀ ਵੱਢੀ, ਹੁਣ ਵੀ ਦੰਦੀ ਵੱਢੀ, ਡਰਾਈ ਜਿਹਾ ਜਾਂਦਾ।
ਇਹ ਮੁਰਗਾ ਵੀਰੇ ਮੇਰੇ ਕੋਲ ਕਾਫੀ ਟਾਈਮ ਦਾ ਹੈਗਾ।
ਹਾਂ,
ਬਸ ਇਹਦੀ ਖਾਸੀਅਤ ਇਹੀ ਹੈ, ਇਹਨੇ ਆਪਣੇ ਕੋਲੇ ਕੋਲੇ ਫਿਰਦਾ ਰਹਿੰਦਾ ਆ। ਤੁਸੀਂ ਕਦੋਂ ਦੇ ਆਏ ਹੋ, ਦੂਜਾ ਮੁਰਗਾ ਕੋਈ ਨਹੀਂ ਨਾ ਆਇਆ, ਇਹ ਕੋਲੇ ਕੋਲੇ ਉਹਦਾ ਬਹੁਤ ਮੋਹ ਬਹੁਤ ਕਰਦਾ ਜੀ।
ਨਾ।
ਇਹਨੂੰ ਮੈਂ ਤਕਰੀਬਨ ਸਾਰੀਆਂ ਮੰਡੀਆਂ ਤੇ ਲੈ ਕੇ ਆਣਾ, ਜਿੱਧਰ ਨੂੰ ਮੈਂ ਜਾਣਾ ਮੇਰੇ ਨਾਲ ਨਾਲ ਹੀ ਰਹਿਣਾ ਨੇ ਜੀ। ਇਹ ਕਾਫੀ ਟਾਈਮ ਦਾ ਪੁਰਾਣਾ ਆਪਣੇ ਕੋਲੇ। ਇਹ ਜਿੱਦਾਂ ਆਪਾਂ ਘਰੇ ਰੱਖਦੇ ਆ ਸੋਹਣੇ ਲੱਗਦੇ ਆ, ਪਹਿਲ ਪਾਉਂਦਾ ਹੈਗਾ।
ਤੇ ਜਿਹੜੀ ਉਹ ਕੁਆਲਿਟੀ ਹੈ, ਉਹ ਬਰੀਡ?
ਉਹ ਬੋਰਬਨ turkey ਹੈ ਜੀ, ਰੈੱਡ ਕਲਰ ਦਾ।
ਆ ਵੀ ਕੁਝ ਅਲੱਗ ਲੱਗਦੀ ਉਹਦੇ ਨਾਲੋਂ।
ਹਾਂ, ਨਹੀਂ ਉਹ ਸੇਮ ਹੀ ਆ ਬਾਈ, ਇਹ ਪਹਿਲ ਪਾਈ ਜਾਂਦਾ, ਉਹ ਪਹਿਲ ਨਹੀਂ ਪਾਉਂਦਾ ਗਾ।
ਅੱਛਾ।
ਇਹ ਜਿੱਦਾਂ ਮੋਰ ਪਹਿਲ ਪਾਉਂਦਾ ਉਦਾਂ ਪਹਿਲ ਪਾਉਂਦੇ ਆ, ਬਸ ਉਹੀ ਫੀਲਿੰਗ ਆਉਂਦੀ ਆ। ਉਹ ਬਲੈਕ ਵੀ ਅਗਲਾ ਇਹਨਾਂ ਨਾਲ ਦਾ ਹੀ ਆ same।
ਤੇ ਜਿਹੜਾ ਉਹ ਸਾਹਮਣੇ ਫਿਰਦਾ ਉਹ ਆਹ ਜਾਨਵਰ?
ਇਹ ਅਮਰੀਕਨ turkey ਦੇ ਵਿੱਚ ਆ ਗਿਆ ਬਾਈ, ਉਹਦਾ ਕਲਰ ਹੋਰ ਹੈ। ਇਹ ਤਿੰਨੇ ਅਲੱਗ-ਅਲੱਗ, ਚਾਰੇ ਅਲੱਗ-ਅਲੱਗ ਬਰੀਡਾਂ ਨੇ। ਜਿਹੜੇ ਆਪਾਂ ਉਧਰ ਅਡਲਟ turkey ਵੇਖ ਕੇ ਆਏ ਵੱਡੇ ਬਲੈਕ ਔਰ ਵਾਈਟ, ਇਹ ਉਹਨਾਂ ਦੇ ਬੱਚੇ ਆ ਜੀ, ਸੈਮੀ ਆ 4 ਮੰਥ ਦੇ। ਇਹ ਵੀ ਆਪਣੇ ਕੋਲ ਫੋਰ ਸੈੱਲ ਹੁੰਦੇ ਹੈਗੇ। ਉਹ ਸੀਲ ਮੁਰਗ ਖੜਾ ਜੀ।
ਇਹਦੇ ਨਾਲ ਉਹ ਪੂਛ ਜੀ ਇਹਨਾਂ ਨਾਲ ਇਹ ਵੱਡੀ ਲੱਗਦੀ, ਅਲੱਗ ਕੁਆਲਿਟੀ ਹੈ ਇਹ।
ਹਾਂ, ਇਹ ਥੋੜਾ ਜਿਹਾ ਵੱਡਾ ਪੀਸ ਹੈ ਜੀ, ਆ ਬਲੈਕ ਨਾਲੋਂ ਗ੍ਰੇ ਨਾਲੋਂ ਥੋੜਾ ਜਿਹਾ ਵੱਡਾ। ਇਹ ਹੈਗਾ 4 4.5 ਮਹੀਨੇ ਦਾ ਸੈੱਟ ਬਾਈ। ਹਾਂਜੀ ਹਾਂਜੀ
ਬਾਈ ਜਿਹੜੇ ਕਬੂਤਰ ਨੇਗੇ, ਚਲ ਉਹ ਤਾਂ ਮੁਰਗਿਆਂ ਦੀਆਂ ਗੱਲਾਂ ਹੋ ਗਈਆਂ, ਬਰੀਡਾਂ ਅਲੱਗ-ਅਲੱਗ ਨੇਗੀਆਂ ਜਿਵੇਂ, ਇਹ ਕਬੂਤਰਾਂ ਦੇ ਵਿੱਚ ਕਿਵੇਂ ਕੁਆਲਿਟੀ ਹੈ?
ਹਾਂਜੀ ਹਾਂਜੀ। ਕਬੂਤਰਾਂ ਦੇ ਵਿੱਚ ਵੀਰੇ ਆਪਣੇ ਕੋਲ ਆਲਮੋਸਟ ਹੀ ਸਾਰੀ ਵੈਰਾਈਟੀ ਹੁੰਦੀ ਹੈ। ਜਿਵੇਂ ਇਹਦੇ ਫਿਰਦੇ ਆ ਕਿੰਗ ਕਬੂਤਰ ਆ ਗਿਆ ਰੈੱਡ ਕਲਰ ਦਾ, ਆ ਆਸਟ੍ਰੇਲੀਅਨ ਚਿੱਲਾ, ਇਹਨੂੰ ਚਿੱਲਾ ਕਹਿ ਦਿੰਦੇ ਆ। ਅੱਗੇ ਦੇਸੀ ਕਬੂਤਰ ਆ, ਫਿਰ ਉਸ ਤੋਂ ਅੱਗੇ ਬਲੈਕ ਮੁਖੀ, ਸੈਂਟੀਨਟ, ਨਕਾਬਪੋਸ਼, ਫਿਰ ਦੋ ਦੇਸੀ ਆ ਗਏ। ਇਹ ਅਲੱਗ-ਅਲੱਗ ਵੈਰਾਈਟੀ ਆ ਵੀਰੇ ਕਬੂਤਰਾਂ ਦੀ ਵੀ ਸਾਰੀ। ਹਾਂਜੀ, ਇਹ ਚ ਹੋਰ ਵੀ ਕਾਫੀ ਵੈਰਾਈਟੀ ਹੁੰਦੀ ਹੈ ਵੀ ਜਿਹੜੀ ਹੁਣ ਮੇਰੇ ਕੋਲ ਅਵੇਲੇਬਲ ਹੈ ਨਹੀਂਗੀ।
ਇਹ ਵੀ ਸੇਲ ਪਰਚੇਜ਼ ਦੇ ਕੰਮ ਚ ਆਉਂਦੇ ਆ।
ਹਾਂ, ਇਹ ਸਾਰਾ ਜਿਹੜਾ ਮਾਲ ਆਪਣੇ ਕੋਲ ਦੇਖਿਆ ਬਈ ਸਾਰਾ ਜਾਣੀ ਕਿ ਸਾਰਾ ਸੇਲ ਪਰਚੇਜ ਵਾਲਾ ਹੀ ਆ। ਇਹ ਚ ਇੱਕ ਰੈੱਡ ਗੋਲਡਨ pheasant ਵੀ ਫਿਰਦਾ, ਉਹ ਵੀ ਦਿਖਾਉਣਾ ਤੁਹਾਨੂੰ। ਆਹ ਵਾਲਾ ਨਕਾਬਪੋਸ਼ ਹੈ ਜੀ। ਇਹਦੇ ਖੰਭ ਸਾਰੇ ਉੱਪਰ ਨੂੰ ਹੁੰਦੇ ਆ, ਧੌਣ ਤੇ ਪੁੱਠੇ।
ਪੁੱਠੇ।
ਹਾਂਜੀ, ਜਿੰਨੇ ਜ਼ਿਆਦਾ ਹੋਣਗੇ ਉਨੀ ਕੁਆਲਿਟੀ ਜ਼ਿਆਦਾ ਹੋਊਗੀ ਜੀ।
ਬਈ ਕਈ ਵਾਰ ਕੀ ਹੁੰਦਾ ਨਾ, ਅਗਲਾ ਮਤਲਬ ਜਿਵੇਂ ਤੁਸੀਂ ਰੱਖਿਆ ਹੋਇਆ ਫਾਰਮ ਆ, ਉਹ ਇਹਦੀ ਇਨਕਮ ਬਾਰੇ ਉਹ ਤੁਹਾਨੂੰ ਪਤਾ ਹਨਾ, ਪਰ ਕਈ ਵਾਰ ਕੀ ਹੁੰਦਾ ਅਗਲਾ ਕਹਿੰਦਾ ਯਾਰ ਇਹ ਤਾਂ ਉਹੀ ਰੱਖ ਰੱਖੇ ਨੇਗੇ, ਠੀਕ ਆ, ਬਸ ਇੱਕ ਬਹਾਨਾ ਗਾ ਵਿਹਲਪੁਣੇ ਤੋਂ, ਜਾਂ ਘਰੇ ਬੈਠਣ ਦਾ ਬਹਾਨਾ, ਜਾਂ ਹੋਰ ਕੋਈ ਕੰਮ ਕਰਨ ਦਾ ਬਹਾਨਾ ਗਾ, ਉਸ ਕੰਮਾਂ ਤੋਂ ਭੱਜਣ ਦਾ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਵੀ?
ਬਾਈ ਜਿਹੜਾ ਬੰਦਾ ਇਹ ਸੋਚਦਾ ਗੱਲ ਵੀ ਇਹ ਬਹਾਨੇ ਆ ਜਾਂ ਉਹ ਤਾਂ ਇਹ ਕੰਮ ਕਰੇ ਹੀ ਨਾ।
ਇਹ ਕੰਮ ਤਾਂ ਸਵੇਰ ਸ਼ਾਮ ਡਿਊਟੀ ਦੇਣੀ ਪੈਂਦੀ ਆ।
ਹੂੰ
ਜਿਹੜਾ ਵੀਰ ਕਰਨ ਲੱਗ ਪਿਆ, ਕਈ ਵੀਰ ਇਹ ਚ ਫੇਲ ਵੀ ਬਹੁਤ ਹੋਇਆ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਕਾਮਯਾਬ ਹੋਏ ਆ, ਪਰ ਜਿਹੜਾ ਬਾਈ ਇਹ ਚ ਕਾਮਯਾਬ ਹੋਇਆ ਉਹ ਫੇਲ ਨਹੀਂ ਹੁੰਦਾ ਹੈਗਾ, ਉਹ ਬੰਦੇ ਨਾਲ ਹੋਰ ਅਟੈਚ ਕਰੂਗਾ।
ਹੂੰ
ਕੰਮ ਬਹੁਤ ਵਧੀਆ, ਕੰਮ ਨਹੀਂ ਮਾੜਾ। ਜੇ ਕਈ ਵੀਰ ਹੁਣ ਮੰਨ ਕੇ ਚਲੋ ਬਾਹਰ ਜਾਈ ਜਾਂਦੇ ਪੈਸੇ ਲਾ ਕੇ, ਜਿਹੜਾ ਬੰਦਾ 5-7 ਲੱਖ ਰੁਪਇਆ ਬਾਹਰ ਲਾ ਕੇ ਜਾਂਦਾ, ਉਹ ਇੱਥੇ ਕੰਮ ਕਰੇ ਤਾਂ ਇੱਥੇ ਹੀ ਰਾਜਾ ਬਾਈ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਹੂੰ
ਮੈਂ ਨਹੀਂ ਮੰਨਦਾ ਵੀ ਉਹ ਬਾਹਰ ਜਾਵੇ, ਉਹ ਗਲਤ ਹੈ।
ਹੂੰ
ਇੱਥੇ ਪੈਸਾ ਕੁੱਟਣਾ ਬਹੁਤ ਸਾਧਨਾ ਕੁੱਟਣਾ ਬਾਈ, ਪਰ ਮਿਹਨਤ
ਇੱਕ ਨੌਜਵਾਨ ਨੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਭਾਵੇਂ ਉਹ ਬੱਕਰੀ ਦਾ ਹੋਵੇ, ਮੁਰਗੀ ਦਾ ਹੋਵੇ, ਸੂਰ ਪਾਲਣ ਦਾ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਪਰ ਉਹ ਇਹਨਾਂ ਸਹਾਇਕ ਕਿੱਤਿਆਂ ਨੂੰ ਕਰਨ ਤੋਂ ਪਹਿਲਾਂ ਸ਼ਰਮ ਮੰਨਦੇ ਨੇ ਹੈਂ, ਕਿਉਂਕਿ ਆਲੇ ਦੁਆਲੇ ਨੂੰ ਦੇਖ ਕੇ ਜਾਂ ਰਿਸ਼ਤੇਦਾਰਾਂ ਨੂੰ ਦੇਖ ਕੇ, ਉਹਨਾਂ ਦੇ ਰਿਐਕਸ਼ਨ ਦੇਖ ਕੇ ਅਗਲਾ ਕਹਿੰਦਾ ਇਹ ਛੋਟਾ ਕੰਮ ਆ, ਅਸੀਂ ਨਹੀਂ ਕਰਨਾ, ਪਰ ਉਹ ਵਿਹਲਾ ਰਹਿਣਾ ਪਸੰਦ ਕਰਦੇ ਨੇ।
ਕੋਈ ਵੀ ਫੀਲਡ ਹੋਵੇ ਬਾਈ, ਕੋਈ ਸ਼ਰਮ ਨਹੀਂ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ ਦੇਖੋ, ਜਿਹੜੇ ਬੰਦੇ ਇਹ ਸੋਚਦੇ ਆ ਜੇ ਆਪਾਂ ਘਰੇ ਡੇਲੀ ਦਾ 1000 ਰੁਪਏ ਮੈਕਸਿਮਮ ਕਮਾਈ ਜਾਂਦੇ ਆ, 30,000 ਰੁਪਏ ਮਹੀਨਾ ਕਮਾਈ ਜਾਂਦੇ ਆ, ਤੇ ਬਾਹਰ ਜਾ ਕੇ ਵੀ ਆਪਾਂ ਨੂੰ 30,000 ਬਚਦਾ ਤਾਂ ਫਾਇਦਾ ਕੀ ਆ?
ਹੂੰ
ਘਰੇ ਆਪਦੇ ਫੈਮਿਲੀ 'ਚ ਰਹੋ, ਘਰੇ ਰਹਿ ਕੰਮ ਕਰੋ, ਸ਼ਰਮ ਕਾਹਦੀ ਹੈਗੀ?
ਹੂੰ
ਆਪਾਂ ਕਿਹੜਾ ਜੂਆ ਖੇਡਦੇ, ਆਪਾਂ ਉਹਦਾ ਕੰਮ ਕਰਦੇ ਆ।
ਹੂੰ
ਚਾਹੇ ਮੱਝਾਂ ਗਾਂਆਂ ਦਾ, ਡੈਰੀ ਦਾ, ਉਹ ਵੀ ਚਲੋ ਕੂੜੇ ਕਰਕਟ 'ਚ ਹੀ ਆ ਗਿਆ, ਸਾਡੇ ਵਾਲਾ ਵੀ ਇਹ ਕੰਮ 'ਚ ਹੀ ਆਉਂਦਾ ਜ਼ਿਆਦਾਤਰ, ਵੀ ਅਕਸਰ ਹੱਥ ਲਿਬੜਨ ਦੀ ਮਿਹਨਤ ਤਾਂ ਕਰਨੀ ਪਊਗੀ।
ਹੂੰ ਬਿਲਕੁਲ।
ਪਰ ਬਈ ਬਾਹਰ ਜਾ ਕੇ ਕਿਸੇ ਦੇ ਥੱਲੇ ਆਪਾਂ ਮੰਨ ਕੇ ਚੱਲੋ ਨੌਕਰ ਰਹਿਣ ਨੂੰ ਤਾਂ ਉਹਦੇ ਘਰੇ ਕੰਮ ਕਰੋ, ਘੱਟ ਕਮਾ ਲਓ, ਬਹੁਤ ਵਧੀਆ ਸੰਤੁਸ਼ਟੀ ਆਉਂਦੀ ਹੈਗੀ, ਜੋ ਕਲੀਅਰ ਗੱਲ ਹੈ।
ਹੂੰ ਬਿਲਕੁਲ। ਤੁਹਾਡੇ ਤੱਕ ਅਪਰੋਚ ਕਰਨ ਲਈ ਜਾਂ ਤੁਹਾਡੇ ਤੋਂ ਸੇਲ ਪਰਚੇਜ਼ ਕਰਨ ਲਈ, ਖਰੀਦਣ ਲਈ ਤੁਹਾਡੇ ਤੱਕ ਕਿਵੇਂ ਪਹੁੰਚ ਸਕਦੇ ਨੇ ਜਿਹੜੇ ਜਿਨ੍ਹਾਂ ਵੀਰਾਂ ਨੇ ਤੁਹਾਡੇ ਤੋਂ ਕੋਈ ਪੰਛੀ ਖਰੀਦਣਾ ਗਾ?
ਹਾਂਜੀ ਬਾਈ ਜੀ, ਡਿਟੇਲ ਆ ਮੇਰੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਖਿੜਕੀਆਂ ਵਾਲਾ ਜੀ। ਨਾਮ ਹੈ ਮੇਰਾ ਰਣਜੀਤ ਸਿੰਘ ਗਿੱਲ, ਫੋਨ ਨੰਬਰ ਆ 9501128318 ਜੀ। ਇਹ ਤੇ ਮੇਰਾ WhatsApp number ਆ, ਇਹੀ ਕਾਲ ਨੰਬਰ ਆ ਜੀ। ਹਾਂਜੀ।
ਸੋ ਬਿਲਕੁਲ ਜਿਵੇਂ ਤੁਸੀਂ ਦੇਖਿਆ ਬਾਈ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਬਰੀਡਾਂ ਦੇ ਉੱਤੇ ਕੰਮ ਸ਼ੁਰੂ ਕੀਤਾ ਹੋਇਆ, ਭਾਵੇਂ ਉਹ ਮੁਰਗੇ ਹੋਣ, ਬੱਤਕਾਂ ਹੋਣ ਜਾਂ ਕਬੂਤਰ ਹੋਣ, ਚਿੜੀਆਂ ਨੇਗੀਆਂ। ਸੋ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਜੇਕਰ ਤੁਸੀਂ ਵੀ ਅਜਿਹਾ ਕੰਮ ਕਰਨਾ ਚਾਹੁੰਦੇ ਹੋ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਬਾਈ ਨੇ ਆਪਣਾ ਨੰਬਰ ਆ ਜਿਹੜਾ ਉਹ ਦੱਸਿਆਗਾ, ਜਾਂ ਕੋਈ ਜਾਨਵਰ ਖਰੀਦਣਾ ਚਾਹੁੰਦੇ ਹੋਗੇ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਵੀਰੇ, ਜੇ ਕਿਸੇ ਦਾ ਕੋਈ ਜਾਨਵਰ ਖਰੀਦਣ ਵੇਚਣ ਦੀ ਗੱਲ ਠੀਕ ਹੈ, ਜੇ ਕਿਸੇ ਦਾ ਕੋਈ ਜਾਨਵਰ ਬਿਮਾਰ ਹੋ ਮੇਰੇ ਨਾਲ ਕੰਟੈਕਟ ਕਰ ਸਕਦਾ, ਮੈਡੀਸਨ ਦੱਸਾਂਗੇ ਉਹਨੂੰ ਆਪਾਂ ਬਿਲਕੁਲ ਫ੍ਰੀ ਦੇ ਵਿੱਚ, ਕਿਤੋਂ ਵੀ ਮੈਡੀਕਲ ਤੋਂ ਲਵੇ। ਠੀਕ ਹੈ ਜੀ, ਜੇ ਕਿਸੇ ਜਾਨਵਰ ਦੀ ਜਾਨ ਬਚ ਜੇ ਤਾਂ।
ਸੋ ਬਿਲਕੁਲ ਬਹੁਤ ਵਧੀਆ ਜਾਣਕਾਰੀ ਹੈ, ਬਹੁਤ ਵਧੀਆ ਗੱਲ ਹੈ। ਜੇਕਰ ਕਿਸੇ ਦਾ ਵੀ ਕੋਈ ਪੰਛੀ ਆ, ਕੋਈ ਜਾਨਵਰ ਬਿਮਾਰ ਆ, ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਨੇ, ਫ੍ਰੀ ਆਫ ਕਾਸਟ ਤੁਹਾਨੂੰ ਇਹ ਜਾਣਕਾਰੀ ਦੇਣਗੇ। ਸੋ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Sirlekh ਦੇ ਨਾਲ।